ਗੁਜਰਾਤ ਦਾ ਪ੍ਰਸਿੱਧ ਲੋਕ ਨਾਚ ਕਿਹੜਾ ਹੈ? ਸੋ ਇਹਦਾ ਰਾਈਟ ਆਨਸਰ ਹੈ ਸੀ, ਗਰਬਾ। ਦਿੱਲੀ ਸ਼ਹਿਰ ਕਿਸ ਨਦੀ ਦੇ ਕੰਢੇ ਤੇ ਵਸਿਆ ਹੈ? ਸੋ ਇਹਦਾ ਰਾਈਟ ਆਨਸਰ ਹੈਗਾ ਜਮਨਾ, ਏ। ਪੰਜਾਬ ਦੇ ਇਲਾਕੇ ਵਿੱਚ ਅੰਤਰਰਾਸ਼ਟਰੀ ਸਰਹੱਦ ਦੀ ਰਾਖੀ ਲਈ ਜ਼ਿੰਮੇਵਾਰੀ ਭਾਰਤੀ ਥਲ ਸੈਨਾ ਦੀ ਕਿਸ ਕਮਾਂਡ ਕੋਲ ਹੈ? ਸੋ ਇਹਦਾ ਰਾਈਟ ਆਨਸਰ ਆ ਜਾਏਗਾ ਆਪਸ਼ਨ ਸੀ, ਪੱਛਮੀ ਕਮਾਂਡ। ਵਿਜੇ ਸਤੰਭ ਕਿਸ ਸ਼ਹਿਰ ਵਿੱਚ ਸਥਿਤ ਹੈ? ਸੋ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਸੀ, ਚਿੱਤੌੜਗੜ੍ਹ, ਜੋ ਕਿ ਮੇਵਾੜ ਦੇ ਰਾਜਾ ਰਾਣਾ ਕੁੰਭ ਨੇ 1448 ਈਸਵੀ ਵਿੱਚ ਬਣਵਾਇਆ ਸੀ। ਸੌਰ ਮੰਡਲ ਵਿੱਚ ਸਭ ਤੋਂ ਛੋਟਾ ਗ੍ਰਹਿ ਕਿਹੜਾ ਹੈ? ਸੋ ਇਹਦਾ ਰਾਈਟ ਆਨਸਰ ਹੈਗਾ ਬੁੱਧ, ਆਪਸ਼ਨ ਨੰਬਰ ਡੀ। ਭਾਰਤ ਦੀਆਂ ਪ੍ਰਮੁੱਖ ਬੰਦਰਗਾਹਾਂ ਵਿੱਚੋਂ ਭਾਰਤ ਦੀ ਇੱਕੋ ਇੱਕ ਦਰਿਆਈ ਬੰਦਰਗਾਹ ਕਿਹੜੀ ਹੈ? ਸੋ ਆਪਸ਼ਨ ਨੰਬਰ ਬੀ, ਕੋਲਕਾਤਾ। ਕਿਸ ਦੇਸ਼ ਨਾਲ ਭਾਰਤ ਦੀ ਅੰਤਰਰਾਸ਼ਟਰੀ ਸੀਮਾ ਦੀ ਲੰਬਾਈ ਸਭ ਤੋਂ ਵੱਧ ਹੈ? ਆਪਸ਼ਨ ਨੰਬਰ ਏ, ਬੰਗਲਾਦੇਸ਼, ਜੋ ਕਿ ਤਕਰੀਬਨ 4100 ਕਿਲੋਮੀਟਰ ਹੈ। ਵਾਯੂਮੰਡਲ ਵਿੱਚ ਕਿਸ ਗੈਸ ਦੀ ਪ੍ਰਤੀਸ਼ਤਤਾ ਸਭ ਤੋਂ ਵਧੇਰੇ ਹੈ? ਸੋ ਆਪਸ਼ਨ ਨੰਬਰ ਡੀ, ਨਾਈਟ੍ਰੋਜਨ, ਜੋ ਕਿ ਤਕਰੀਬਨ 78% ਹੈ। ਸੰਸਾਰ ਦਾ ਸਭ ਤੋਂ ਵੱਡਾ ਟਾਪੂ ਕਿਹੜਾ ਹੈ? Greenland, option number B.
Bharat ਵਿੱਚ ਈਸਟ ਇੰਡੀਆ ਕੰਪਨੀ ਦੁਆਰਾ ਸਥਾਪਿਤ ਕੀਤੇ ਪਹਿਲੇ ਕਿਲ੍ਹੇ ਦਾ ਨਾਮ ਕੀ ਸੀ ਅਤੇ ਕਿਸ ਸ਼ਹਿਰ ਵਿੱਚ ਸਥਿਤ ਹੈ? ਸੋ ਇਹ ਹੈਗਾ ਫੋਰਟ ਸੈਂਟ ਜੋਰਜ, ਚੇਨਈ ਵਿੱਚ, ਆਪਸ਼ਨ ਨੰਬਰ ਡੀ, ਜੋ ਕਿ ਹੁਣ ਮੌਕੇ ਤੇ ਤਮਿਲਨਾਡੂ ਦੀ ਵਿਧਾਨ ਸਭਾ ਲਈ ਵਰਤਿਆ ਜਾਂਦਾ ਹੈ। ਪੰਜਾਬ ਵਿੱਚ ਸਿੰਧੂ ਸਾਈਟ ਕੋਟਲਾ ਨਿਹੰਗ ਖਾਂ ਕਦੋਂ ਖੋਜਿਆ ਗਿਆ? ਸੋ ਇਹ ਖੋਜਿਆ ਗਿਆ 1929 ਵਿੱਚ, ਆਪਸ਼ਨ ਨੰਬਰ ਬੀ। ਜਜ਼ੀਆ ਟੈਕਸ ਕਿਸ ਨੇ ਲਾਗੂ ਕੀਤਾ? Option number A, Muhammad bin Qasim. Khilji ਵੰਸ਼ ਦਾ ਸੰਸਥਾਪਕ ਕੌਣ ਸੀ? ਖਿਲਜੀ ਵੰਸ਼ ਦੀ ਸਥਾਪਨਾ ਕਰਨ ਵਾਲਾ ਸੀ ਜਲਾਲੂਦੀਨ ਖਿਲਜੀ, ਆਪਸ਼ਨ ਨੰਬਰ ਸੀ। ਕਿਹੜੀ ਮਿੱਟੀ ਬੁਰੀ ਤਰ੍ਹਾਂ ਮਿਟ ਗਈ ਹੈ ਅਤੇ ਸਿਰਫ ਸੁੱਕੀ ਖੇਤੀ ਲਈ ਢੁਕਵੀਂ ਹੈ? ਕੰਡੇ ਦੀ ਮਿੱਟੀ, ਆਪਸ਼ਨ ਨੰਬਰ ਏ। ਕਾਂਜਲੀ ਵੈਟਲੈਂਡ ਕਿੱਥੇ ਸਥਿਤ ਹੈ? Option number D, Kapurthala. ਤਖਤੀ ਗਹਿਣੇ ਦਾ ਸੰਬੰਧ ਕਿਸ ਨਾਲ ਹੈ? ਗਰਦਨ ਨਾਲ, ਆਪਸ਼ਨ ਨੰਬਰ ਡੀ। ਅੱਧ ਖਿੜਿਆ ਫੁੱਲ ਕਿਸ ਦੀ ਰਚਨਾ ਹੈ? ਇਹ ਆਪਸ਼ਨ ਨੰਬਰ ਏ, ਨਾਨਕ ਸਿੰਘ ਦੀ ਰਚਨਾ ਹੈ। ਬਾਬਾ ਸੋਢਲ ਮੇਲਾ ਕਿਸ ਸ਼ਹਿਰ ਵਿੱਚ ਲੱਗਦਾ ਹੈ? ਜਲੰਧਰ ਵਿੱਚ, ਆਪਸ਼ਨ ਡੀ। ਓਲੰਪਿਕ ਵਿੱਚ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਪਹਿਲੇ ਸਿੱਖ ਦਾ ਨਾਮ ਦੱਸੋ। Option number B, Dalip Singh. ਸੋ ਇਹ ਸੀ ਸਾਡੇ ਅੱਜ ਦੇ ਟੌਪ ਦੇ 20 ਕੁਐਸਚਨ, ਜੋ ਕਿ ਪਿਛਲੇ ਐਗਜ਼ਾਮ ਦੇ ਵਿੱਚ ਲਗਾਤਾਰ ਆਏ ਨੇ। ਸੋ ਇਹਨਾਂ ਨੂੰ ਚੰਗੀ ਤਰ੍ਹਾਂ ਰਿਵਾਈਜ਼ ਕਰ ਲਿਓ, ਯਾਦ ਕਰ ਲਿਓ।